ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਲਿੰਦਰ ਕੰਬੋਜ, ਸੂਬਾ ਕਨਵੀਨਰ, ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ। ਤਾਂ ਸਾਥੀਓ, ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਸਾਥੀਆਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਜਿਹੜਾ ਹੈ ਪੰਜਾਬ ਪੇ ਸਕੇਲ ਨੂੰ ਬਹਾਲ ਕਰਾਉਣ ਦੇ ਵਾਸਤੇ ਸੰਘਰਸ਼ ਜਿਹੜਾ ਉਹ ਵਿੱਢਿਆ ਹੋਇਆ ਹੈ। ਤਾਂ ਉਸੇ ਹੀ ਕੜੀ ਦੇ ਤਹਿਤ ਜਿਹੜਾ ਕੱਲ੍ਹ ਆਪਣਾ ਜੋ ਪ੍ਰੋਗਰਾਮ ਸੀਗਾ ਸੰਗਰੂਰ ਦੇ ਵਿੱਚ, ਤਾਂ ਜਿਸ ਦੇ ਚਲਦਿਆਂ ਅੱਜ ਜਿਹੜੀ ਹੈ ਆਪਣੀ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਜਿਹੜੀ ਹੈਗੀ ਹੈ ਉਹ ਪ੍ਰਸ਼ਾਸਨ ਵੱਲੋਂ ਫਿਕਸ ਕਰਵਾਈ ਗਈ ਸੀ, ਔਰ ਉਹ ਅੱਜ ਮੀਟਿੰਗ ਜਿਹੜੀ ਹੈ ਸੂਬਾ ਕਨਵੀਨਰ ਸ਼ਸ਼ਪਾਲ ਸਿੰਘ, ਉਹਨਾਂ ਦੇ ਨਾਲ ਨਵਜੀਵਨ ਸਿੰਘ ਅਤੇ ਅਬਦੁਲ ਰਜ਼ਾਕ ਜੀ ਦੀ ਅਗਵਾਈ ਹੇਠ ਜਿਹੜੀ ਉਹ ਮੀਟਿੰਗ ਹੋਈ। ਤਾਂ ਸਾਥੀਓ, ਅੱਜ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜਿਹੜਾ ਉਹ ਪੰਜਾਬ ਪੇ ਸਕੇਲ ਦੇ ਸੰਬੰਧ ਵਿੱਚ ਕਾਫੀ ਵਧੀਆ ਗੱਲਬਾਤ ਜਿਹੜੀ ਉਹ ਕੀਤੀ ਗਈ, ਔਰ ਜਲਦੀ ਜਿਹੜਾ ਉਹਨਾਂ ਵੱਲੋਂ ਇਸ ਦੇ ਉੱਪਰ ਜਿਹੜਾ ਹੈਗਾ ਵਿੱਤ ਅਧਿਕਾਰੀਆਂ ਦੇ ਨਾਲ, ਵਿੱਤ ਮੰਤਰਾਲੇ ਦੇ ਨਾਲ ਪੂਰਾ ਉੱਪਰ ਚੈਨਲ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਦੁਬਾਰਾ ਮੀਟਿੰਗ ਕਰਨ ਦਾ ਜਿਹੜਾ ਉਹ ਭਰੋਸਾ ਵੀ ਦਿੱਤਾ ਹੈਗਾ। ਸੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਹਫ਼ਤੇ ਦਸ ਦਿਨਾਂ ਦੇ ਵਿੱਚ ਦੁਬਾਰਾ ਜਿਹੜਾ ਹੈਗਾ ਤੁਹਾਡੇ ਫਰੰਟ ਦੇ ਨੁਮਾਇੰਦਿਆਂ ਨੂੰ ਔਰ ਉਹਦੇ ਨਾਲ ਜਿਹੜਾ ਹੈਗਾ ਸਾਡਾ ਜਿਹੜਾ ਵਿੱਤ ਵਿਭਾਗ ਹੋਊਗਾ ਸਾਰਾ, ਉਹਦੇ ਅਧਿਕਾਰੀਆਂ ਦੇ ਨਾਲ ਬੈਠ ਕੇ ਵਿੱਚ ਕ ਮਤਲਬ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਉਸ ਮੀਟਿੰਗ ਦੀ ਅਗਵਾਈ ਕਰਨਗੇ, ਤੇ ਇੱਕ ਪ੍ਰੋਪਰ ਚੈਨਲ ਮੀਟਿੰਗ ਜਿਹੜੀ ਹੈਗੀ ਆ ਉਹ ਹੋਊਗੀ। ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜਿਹੜਾ ਹੈਗਾ ਉਹ ਜੋ ਪੰਜਾਬ ਪੇ ਸਕੇਲ ਦਾ ਆਪਣਾ ਮੁੱਦਾ ਹੈਗਾ ਉਹ ਬਹੁਤ ਹੀ ਗੰਭੀਰਤਾ ਦੇ ਨਾਲ ਉਹਨਾਂ ਵੱਲੋਂ ਸੁਣਿਆ ਗਿਆ, ਔਰ ਉਹਨਾਂ ਵੱਲੋਂ ਆਸ਼ਵਾਸਨ ਵੀ ਦਵਾਇਆ ਗਿਆ ਕਿ ਜਲਦੀ ਜਿਹੜਾ ਹੈਗਾ ਆਪਾਂ ਤੁਹਾਡੇ ਇਸ ਮਸਲੇ ਦੇ ਉੱਪਰ ਜਿਹੜਾ ਉਹ ਸਾਰੀ ਕਾਰਵਾਈ ਕਰਦੇ ਹਾਂ। ਸੋ ਸਾਥੀਓ, ਇਹ ਸਭ ਕੁਝ ਜਿਹੜਾ ਹੈ ਜੋ ਤੁਸੀਂ ਨੇ ਉੱਨੀ ਜੁਲਾਈ ਨੂੰ ਆਪਾਂ ਨੇ, ਸੋਰੀ, ਜਿਹੜਾ ਸੱਤ ਜੁਲਾਈ ਨੂੰ ਜਿਹੜਾ ਉਹ ਆਪਾਂ ਜਲੰਧਰ ਪ੍ਰੋਟੈਸਟ ਜਿਹੜਾ ਜਿਸ ਇੱਕ ਰੋਸ ਪ੍ਰਦਰਸ਼ਨ ਕੀਤਾ ਸੀ, ਤੁਸੀਂ ਕਾਫੀ ਵੱਡੀ ਗਿਣਤੀ ਦੇ ਵਿੱਚ ਉਸ ਦੇ ਵਿੱਚ ਸਾਥ ਦਿੱਤਾ ਸੀਗਾ। ਉਸੇ ਹੀ ਲਗਾਤਾਰਤਾ ਦੇ ਵਿੱਚ ਫਿਰ ਆਪਾਂ ਨੇ ਦੁਬਾਰਾ ਲੁਧਿਆਣੇ, ਜਲੰਧਰ ਅਤੇ ਸੁਨਾਮ ਦੇ ਵਿੱਚ ਵੀ ਜਿਹੜਾ ਹੈਗਾ ਛੋਟੇ ਜ਼ਿਲ੍ਹਾ ਲੈਵਲ ਦੇ ਜਿਹੜੇ ਹੈਗੇ ਆ ਉਹ ਪ੍ਰੋਗਰਾਮ ਲਾਏ ਸੀਗੇ। ਔਰ ਉਸ ਤੋਂ ਬਾਅਦ ਕੱਲ੍ਹ ਵਾਲਾ ਫਿਰ ਪ੍ਰੋਗਰਾਮ ਜਿਹੜਾ ਆਪਣਾ ਸੀਗਾ ਉਹ ਲੋਕਲ ਸਾਥੀਆਂ ਦੇ ਨਾਲ ਸੀਗਾ। ਸੋ ਇਹ ਤੁਹਾਡੀ ਸਭ ਦੀ ਮਿਹਨਤ ਹੈ, ਤੁਸੀਂ ਸਾਰੇ ਵਧਾਈ ਦੇ ਪਾਤਰ ਹੈਗੇ ਹੋ। ਤਾਂ ਸਾਥੀਓ, ਇਹ ਸਭ ਕੁਝ ਤੁਹਾਡੇ ਇਕੱਠ ਦੇ ਨਾਲ, ਤੁਹਾਡੇ ਏਕੇ ਦੇ ਨਾਲ, ਤੁਹਾਡੀ ਵੱਡੀ ਗਿਣਤੀ ਦੇ ਵਿੱਚ ਫਰੰਟ ਦੇ ਨਾਲ ਜੁੜਨ ਦੇ ਨਾਲ ਹੀ ਇਹ ਸਭ ਕੁਝ ਸੰਭਵ ਹੋਣਾ ਹੈ। ਸੋ ਜਿੰਨੇ ਵੀ ਮੁਲਾਜ਼ਮ ਸਾਥੀ ਜਿਹੜੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਫਰੰਟ ਨਾਲ ਜੁੜਨ ਦੀ ਜਿਹੜੀ ਹੈ ਉਹ ਲੋੜ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਏਕੇ ਦੇ ਸਾਥ ਨਾਲ ਜਿਹੜਾ ਹੈਗਾ ਉਹ ਆਪਾਂ ਨੇ ਪੰਜਾਬ ਪੇ ਸਕੇਲ ਬਹਾਲ ਜਿਹੜਾ ਉਹ ਕਰਵਾਉਣਾ ਹੈ। ਔਰ ਇਹ ਚੀਜ਼ ਨਿਸ਼ਚਿਤ ਹੈ ਔਰ ਯਕੀਨੀ ਵੀ ਹੈਗੀ ਹੈ ਕਿ ਜਦੋਂ ਤੁਸੀਂ ਵੱਡੀ ਤਾਦਾਦ ਦੇ ਵਿੱਚ ਘਰਾਂ ਦੇ ਵਿੱਚੋਂ ਫਰੰਟ ਦਾ ਸਾਥ ਦਿਓਗੇ ਤਾਂ ਇਹ ਆਪਣਾ ਮਸਲਾ ਜਿਹੜਾ ਉਹ ਹੱਲ ਵੀ ਹੋਊਗਾ, ਕਿਉਂਕਿ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।